ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਮਾਧੋਪੁਰ ਵਿੱਚ ਮੱਝਾਂ ਨਾਲ ਭਰੀ ਹੋਈ ਬਲੈਰੋ ਪਲਟੀ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਬਲੈਰੋ ਦੇ ਮਾਲਕ ਮੁਹੰਮਦ ਸ਼ਫੀ ਨੇ ਦੱਸਿਆ ਕਿ ਮੇਰੀ ਗੱਡੀ ਦਾ ਡਰਾਈਵਰ ਹਿਮਾਚਲ ਤੋਂ ਮੱਝਾਂ ਲੈ ਕੇ ਆ ਰਿਹਾ ਸੀ। ਉਹ ਇਸ ਰਸਤੇ ਦਾ ਪੂਰਾ ਭੇਤੀ ਸੀ। ਉਹ 2 ਤੋਂ 3 ਮਹੀਨੇ ਬਾਅਦ ਇਧਰ ਨੂੰ ਆ ਰਿਹਾ ਸੀ। ਜਦੋਂ ਉਹ ਮਾਧੋਪੁਰ ਪਹੁੰਚਿਆ ਤਾਂ ਉੱਥੇ ਕੋਈ ਵੀ ਬੈਰੀਅਰ ਨਹੀਂ ਸੀ, ਨਾ ਹੀ ਕੋਈ ਸਪੀਡ ਬ੍ਰੇਕਰ ਸੀ। ਜਦੋਂ ਉਹ ਉੱਥੇ ਪਹੁੰਚਿਆ ਤਾਂ ਗੱਡੀ ਦੀ ਬ੍ਰੇਕ ਨਹੀਂ ਲੱਗੀ ਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ, ਜਿਹਦੇ ਕਾਰਨ ਖੱਡੇ ਵਿੱਚ ਵੱਜਣ ਦੇ ਨਾਲ ਗੱਡੀ ਪਲਟ ਗਈ ਤੇ ਤਿੰਨ ਮੱਝਾਂ ਦਾ ਨੁਕਸਾਨ ਹੋ ਗਿਆ। ਤਿੰਨੇ ਮੱਝਾਂ ਮੌਕੇ ਤੇ ਹੀ ਮਰ ਗਈਆਂ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋ ਗਿਆ। ਉੱਥੇ ਹੀ ਜਦੋਂ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਸਾਨੂੰ ਪਤਾ ਚੱਲਿਆ ਕਿ ਇੱਥੇ ਐਕਸੀਡੈਂਟ ਹੋਇਆ ਹੈ ਤਾਂ ਅਸੀਂ ਮੌਕੇ ਤੇ ਇੱਥੇ ਪਹੁੰਚੇ। ਇੱਥੇ ਆ ਕੇ ਦੇਖਿਆ ਕਿ ਗੱਡੀ ਪਲਟੀ ਹੋਈ ਸੀ ਅਤੇ ਤਿੰਨ ਮੱਝਾਂ ਮੌਕੇ ਤੇ ਮਰ ਗਈਆਂ ਸਨ। ਡਰਾਈਵਰ ਠੀਕ ਠਾਕ ਹੈ ਅਤੇ ਗੱਡੀ ਦਾ ਨੁਕਸਾਨ ਹੋਇਆ ਹੈ। ਬਾਕੀ ਪੂਰਾ ਮਾਮਲਾ ਦਰਜ ਕਰਕੇ ਅਸੀਂ ਇਸ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੁਹੰਮਦ ਯਕੂਬ ਭਾਈ, ਸੁਜਾਨਪੁਰ ਦੇ ਰਹਿਣ ਵਾਲੇ ਸੀ। ਮਸਲਾ ਇਹ, ਡੰਗਰ ਆਏ ਸਾਰੇ ਪਹਾੜੋਂ ਹਿਮਾਚਲ ਚੋਂ, ਸਵੇਰ ਦਾ ਟਾਈਮ ਸੀ, ਡਰਾਈਵਰ ਸੀ, ਉਹ ਇਸ ਰਸਤੇ ਦਾ ਭੇਤੀ ਸੀ ਕਾਫੀ ਚਿਰ ਪਹਿਲੇ ਦਾ। ਉਹ 2-3 ਮਹੀਨੇ ਬਾਅਦ ਆਏ ਪਹਾੜੋਂ। ਉਹਦੇ ਦਿਮਾਗ ਵਿੱਚ ਇੱਥੇ ਨਾ ਕੋਈ ਬੈਰੀਅਰ ਲਾਇਆ ਦਾ ਸੀ, ਨਾ ਕੋਈ ਮਿੱਟੀ ਪਾਈ ਦੀ, ਰਸਤਾ ਖੁੱਲ੍ਹਾ ਸੀ। ਉਹ ਗੱਡੀ ਸਪੀਡ ਨਾਲ ਚੱਲੀ ਦੀ ਸੀ। ਉਹਨੇ ਜਦੋਂ ਉੱਥੇ ਯਕਦਮ ਨਜ਼ਰ ਪਈ, ਬ੍ਰੇਕ ਮਾਰੀ, ਗੱਡੀ ਦੀ ਬ੍ਰੇਕ ਨਹੀਂ ਲੱਗੀ, ਨਾਲ ਹੀ ਖੱਡੇ ਦੇ ਉੱਪਰ ਗੱਡੀ ਥੱਲੇ ਡਿੱਗ ਗਈ। ਉਹਦੇ ਵਿੱਚ ਤਿੰਨ ਮੱਝਾਂ ਨੁਕਸਾਨ ਹੋ ਗਿਆ, ਮਰ ਗਈਆਂ ਜਿਹੜੀਆਂ।
ਡਰਾਈਵਰ ਦੇ ਕੀ ਹਾਲਾਤ ਨੇ?
ਡਰਾਈਵਰ ਠੀਕ ਹੈ ਭਾਈ, ਮਾੜੀ ਮੋਟੀ ਸੱਟਾਂ ਲੱਗੀਆਂ, ਡਰਾਈਵਰ ਦਾ ਬਚਾਅ ਹੋ ਗਿਆ ਸੀ ਤਾਂ ਗੱਡੀ ਦਾ ਨੁਕਸਾਨ ਕਾਫੀ ਹੋ ਗਿਆ।
ਗੱਲਬਾਤ ਕੀ ਹੈ, ਛੋਟੀ ਮਹਿੰਦਰਾ ਜੀਪ ਹੈ, ਇਹ ਲੈ ਕੇ ਜਾ ਰਹੇ ਆਪਣੇ, ਸ਼ਾਇਦ ਆਪਣੇ ਘਰ ਨੂੰ ਲੈ ਕੇ ਜਾਂਦੇ ਹੁਣ ਮੱਝਾਂ, ਤੇ ਉਹ ਫਿਰ ਇੱਥੇ ਅਣਜਾਣ ਡਰਾਈਵਰ ਕਰਕੇ ਨਹਿਰ ਦੇ ਵਿੱਚ ਇਹਨਾਂ ਦੀ ਗੱਡੀ ਡਿੱਗ ਪਈ ਆ।
ਕਿੱਥੋਂ?
ਇਹਦੇ ਬਾਰੇ ਡਰਾਈਵਰ ਕੋ ਪਤਾ ਲੱਗੂਗਾ ਜੇ ਜਦੋਂ ਡਰਾਈਵਰ ਤਾਂ ਹੈ ਨਹੀਂ, ਮਿਲਿਆ ਨਹੀਂ।
ਕਿੰਨੇ ਕੁ ਦਾ ਟਾਈਮ?
4, 4:30, 5 ਵਜੇ ਦਾ।
ਕੀ ਨੁਕਸਾਨ ਕੀ ਹੋਇਆ?
ਫਿਲਹਾਲ ਤੇ ਮੱਝਾਂ ਹੀ ਮਰੀਆਂ ਨੇ ਤਿੰਨ, ਤੇ ਬਾਕੀ ਗੱਡੀ ਦਾ ਨੁਕਸਾਨ ਹੋਇਆ ਹੋਵੇਗਾ ਤੇ ਡਰਾਈਵਰ ਦੀ ਸੇਫ ਹੀ ਨਿਕਲ ਕੇ ਬਾਹਰ ਚਲਾ ਗਿਆ।
ਕਾਰਵਾਈ?
ਕਾਰਵਾਈ ਚੱਲ ਰਹੀ ਹੈ ਜੀ।